ਤੇ ਕਿਹਾ ਜਾਂਦਾ ਸੀ ਵੀ ਜਿਹੜਾ ਕਾਲੇ ਪਾਣੀ ਦੇ ਵਿੱਚ ਇੱਕ ਵਾਰੀ ਆ ਗਿਆ, ਕਦੇ ਇੱਥੇ ਜਿੰਦਾ ਵਾਪਸ ਨਹੀਂ ਜਾਂਦਾ ਹੁੰਦਾ ਸੀ। ਤੇ ਅੱਜ ਆਪਣਾ ਉਹ ਵਾਲਾ ਸਫ਼ਰ ਸ਼ੁਰੂ ਹੋ ਗਿਆ। ਲੋ ਜੀ, ਦਿਖਾ ਦਈਏ ਤੁਹਾਨੂੰ ਅੰਡੇਮਾਨ ਦੀ ਪਹਿਲੀ ਝਲਕ। ਗੱਡੀਆਂ ਦੇ ਨੰਬਰ ਇੱਥੇ ਸ਼ੁਰੂ।
एसी में आएगा, उसको चार्ज लगेगा, एक पेटी में पाँच सौ रुपया लगेगा आपको। सर, आपको चार टन माल डालेगा ना, आपको कम कम पचास साठ हजार रुपया भाड़ा लग जाएगा।
हाँ। चार टन माल लाने के लिए पचास साठ हजार रुपये भाड़ा लग जाता है?
हाँ।
अच्छा जी।
हाँ, ऐसे थोड़े होता, माल मंगाता वो लोग बोलता वो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਘੁੰਮ ਰਹੇ ਸੀ ਵੈਸਟ ਬੰਗਾਲ ਤੇ ਹੁਣ ਆਪਣਾ ਸਫ਼ਰ ਸ਼ੁਰੂ ਹੋ ਗਿਆ ਜੀ ਕਾਲੇ ਪਾਣੀਆਂ ਦਾ, ਜਿਹਨੂੰ Andeman Nicobar ਕਿਹਾ ਜਾਂਦਾ। ਤੇ ਕਾਲੇ ਪਾਣੀ ਉਹ ਜਗ੍ਹਾ ਜੀ ਜਿੱਥੇ ਪੁਰਾਣੇ ਟਾਈਮਾਂ ਦੇ ਵਿੱਚ ਧੱਕੇ ਨਾਲ ਕ੍ਰਾਂਤੀਕਾਰੀਆਂ ਨੂੰ ਜਾਂ ਦੇਸ਼ ਭਗਤਾਂ ਨੂੰ ਲਿਆ ਕੇ ਇੱਥੇ ਅੰਗਰੇਜ਼ ਰੱਖ ਦਿੰਦੇ ਹੁੰਦੇ ਸੀ। ਤੇ ਕਿਹਾ ਜਾਂਦਾ ਸੀ ਵੀ ਜਿਹੜਾ ਕਾਲੇ ਪਾਣੀ ਦੇ ਵਿੱਚ ਇੱਕ ਵਾਰੀ ਆ ਗਿਆ, ਕਦੇ ਇੱਥੇ ਜਿੰਦਾ ਵਾਪਸ ਨਹੀਂ ਜਾਂਦਾ ਹੁੰਦਾ ਸੀ। ਤੇ ਅੱਜ ਆਪਣਾ ਉਹ ਵਾਲਾ ਸਫ਼ਰ ਸ਼ੁਰੂ ਹੋ ਗਿਆ ਤੇ ਅੱਜ ਆਪਾਂ ਕਾਲੇ ਪਾਣੀ ਆਪ ਪੱਲੋਂ ਪੈਸੇ ਦੇ ਕੇ ਚੱਲੇ ਆ ਸਪਾਈਸ ਜੈਟ ਦੀ ਫਲਾਈਟ ਦੇ ਵਿੱਚ। ਦੋ ਸਵਾ ਦੋ ਘੰਟਿਆਂ ਦਾ ਸਫ਼ਰ ਆ, ਨੌਂ ਵਜੇ ਆਪਣੀ ਫਲਾਈਟ ਆ। ਤੇ ਸਰਦਾਰ ਕੁਲਦੀਪ ਸਿੰਘ ਗਿੱਲ ਹੋਰਾਂ ਦੇ ਘਰੇ ਅਸੀਂ ਰੁਕੇ ਹੋਏ ਆ ਜੀ ਦੋ ਤਿੰਨ ਦਿਨ ਤੋਂ। ਉੱਥੇ ਕੋਈ ਵੀਡੀਓ ਵੀਡੀਓ ਕੋਈ ਖਾਸ ਆਪਾਂ ਬਣਾਈ ਨਹੀਂ ਹੈਗੀ। ਇਸ ਸਫ਼ਰ ਤੋਂ ਬਾਅਦ ਆਪਾਂ ਜਦੋਂ ਵਾਪਸ ਜਾਵਾਂਗੇ ਤਾਂ ਫਿਰ ਉਹਨਾਂ ਪਰਿਵਾਰ ਨੂੰ ਜਾਂ ਉਹ ਫੈਮਿਲੀ ਨੂੰ ਵੀ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਫਿਰ ਜਿਹੜੀਆਂ ਕਲਕੱਤੇ ਦੀਆਂ ਹੋਰ ਵੀ ਬਹੁਤ ਥਾਵਾਂ ਦੇਖਣ ਵਾਲੀਆਂ ਰਹਿ ਗਈਆਂ, ਉਹ ਕਾਲੇ ਪਾਣੀ ਵਾਲਾ ਸਫ਼ਰ ਖਤਮ ਕਰਨ ਤੋਂ ਬਾਅਦ ਦੇਖਾਂਗੇ। ਰਿਟਰਨ ਟਿਕਟ ਮੈਂ ਇਸ ਟੂਰ ਦੀ ਆਲਰੇਡੀ ਕਰਵਾ ਰੱਖੀ ਆ। ਨੌਂ ਵਜੇ ਫਲਾਈਟ ਆ ਜੀ ਆਪਣੀ ਸਪਾਈਸ ਜੈਟ ਦੀ, ਅੰਤਰਰਾਸ਼ਟਰੀ ਹਵਾਈ ਅੱਡਾ ਜੀ ਸੁਭਾਸ਼ ਚੰਦਰ ਬੋਸ ਕਲਕੱਤੇ ਦੇ ਵਿੱਚ, ਉੱਥੋਂ ਆਪਾਂ ਫਲਾਈਟ ਚੜਾਂਗੇ। ਏਅਰਪੋਰਟ ਕੋਈ ਬਾਹਲਾ ਵੱਡਾ ਨਹੀਂ ਹੈਗਾ, ਪਰ ਇੱਥੋਂ ਇੰਟਰਨੈਸ਼ਨਲ ਫਲਾਈਟਾਂ ਵੀ ਉੱਡ ਰਹੀਆਂ ਨੇ। ਪਿੱਛੇ ਮੈਂ ਦੇਖਦਾ ਆ ਰਿਹਾ, ਲੋਕ ਨਾ ਇਡਲੀ ਖਾ ਰਹੇ ਨੇ ਬਹਿ ਕੇ ਪਲੇਟਾਂ ਦੇ ਵਿੱਚ। ਮੈਨੂੰ ਲੱਗਦਾ ਵੀ ਉਹਨਾਂ ਦੀ ਫਲਾਈਟ ਫਲੂਈਟ ਡਿਲੇ ਹੋ ਗਈ। ਉਹਦੇ ਸਪਾਈਸ ਜੈਟ ਵਾਲੀ ਆਪਣੀ ਫਲਾਈਟ ਡਿਲੇ ਹੋਈ ਸੀ, ਆਪਾਂ ਨੂੰ ਵੀ ਉਹਨਾਂ ਨੇ ਇਡਲੀ ਖਵਾਈ ਸੀ।
ਹੁਣ ਪਤਾ ਲੱਗਿਆ ਜੀ ਵੀ ਗੇਟ ਚੇਂਜ ਹੋਇਆ, ਕਹਿੰਦੇ ਫਲਾਈਟ ਨਹੀਂ ਲੇਟ ਹੋਈ। ਫਲਾਈਟ ਵੀ ਲੇਟ ਹੋ ਜੂ, ਕੋਈ ਬਾਹਲੀ ਵੱਡੀ ਗੱਲ ਨਹੀਂ। ਇਸ ਟਾਈਮ ਆਪਣਾ ਗੇਟ ਨੰਬਰ ਹੈਗਾ ਜੀ ਇਕੱਈ। ਉਹ ਤਾਂ ਮੇਰੇ ਕੋਲ ਦੀ ਕੋਈ ਬੰਦਾ ਲੰਘ ਰਿਹਾ ਸੀ ਭੱਜ ਕੇ, ਉਹ ਗੱਲਾਂ ਕਰਦੇ ਜਾ ਰਹੇ ਸੀ, ਕਹਿੰਦੇ ਵੀ ਗੇਟ ਨੰਬਰ ਚੇਂਜ ਹੋ ਗਿਆ ਪੰਦਰਾਂ। ਫਿਰ ਮੈਂ ਉੱਥੇ ਖੜੇ ਬੰਦਿਆਂ ਨੂੰ ਪੁੱਛਿਆ, ਮੈਂ ਕਿਹਾ ਜੀ ਪੰਦਰਾਂ ਨੰਬਰ ਗੇਟ ਤੋਂ ਕਿਹੜੀ ਫਲਾਈਟ ਜਾ ਰਹੀ ਆ? ਉਹ ਕਹਿੰਦੇ ਜੀ ਅੰਮ੍ਰਿਤਸਰ ਨੂੰ ਜਾ ਰਹੀ ਆ। ਮਿੰਟ ਪੰਦਰਾਂ ਹੀ ਰਹਿ ਗਏ, ਆਵਾਜ਼ ਬੂਜ ਤਾਂ ਕੋਈ ਵੱਜੀ ਨਹੀਂ ਹੈਗੀ। ਲੋਕ ਆਪਣੇ ਆਪ ਗੇਟ ਤੇ ਆ ਕੇ ਖੜੇ ਹੋ ਗਏ, ਗੇਟ ਉਹਨਾਂ ਨੇ ਵੀ ਨਹੀਂ ਖੋਲ੍ਹਿਆ ਹਜੇ। ਆਸ ਜੀ ਤਾਂ ਹੈਗੀ ਆ ਵੀ ਟਾਈਮ ਤੇ ਚੱਲ ਪੂਗੀ। ਚਲ ਆਪਾਂ ਤਾਂ ਵਿਹਲੇ ਆ, ਰੰਗ ਤਮਾਸ਼ਾ ਦੇਖਾਂਗੇ ਕੋਈ ਨਾ ਜੋ ਹੁੰਦਾ। ਅੱਜ ਤਾਂ ਟਾਈਮ ਸਿਰ ਬੋਰਡਿੰਗ ਹੋ ਗਈ, ਜੇ ਲੇਟ ਹੋ ਜਾਂਦੇ ਤੁਸੀਂ ਕਹਿਣਾ ਸੀ ਬਾਈ ਤੁਸੀਂ ਫੇਰ ਕਿਉਂ ਜਹਾਜ਼ ਇਹ ਬੁੱਕ ਕਰਾ ਲਿਆ। ਗੱਲ ਇਹ ਆ ਯਾਰ, ਅਸੀਂ ਤਾਂ ਵਿਹਲੇ ਆ, ਜੇ ਕਿਤੇ ਪੇਪਰ ਪੂਪਰ ਦੇਣ ਜਾਣਾ ਹੋਵੇ, ਕਿਤੇ ਇੰਟਰਵਿਊ ਦੇਣ ਜਾਣਾ ਹੋਵੇ, ਫੇਰ ਤਾਂ ਨਹੀਂ ਮੈਂ ਸਪਾਈਸ ਜੈਟ ਕਰਾਉਂਦਾ। ਸਾਨੂੰ ਤਾਂ ਵੀਡੀਓ ਤੱਕ ਮਤਲਬ ਆ, ਜਿੱਥੇ ਮਰਜ਼ੀ ਬਣ ਜੇ, ਅਸੀਂ ਤਾਂ ਬਣਾ ਹੀ ਲੈਣੀ ਆ। ਬਹੁਤ ਟਾਈਮ ਪਿਆ ਹਜੇ ਆਪਣੇ ਕੋਲ।
ডাইনিংটা ছোট হয়ে যেত, ওই ডাইনিংটা ভালো হাওয়া খেলবে।
ਸਵਾ ਦੋ ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਵੀਰ ਸਾਵਰਕਰ ਇੰਟਰਨੈਸ਼ਨਲ ਏਅਰਪੋਰਟ। ਇਹ ਆਰਮੀ ਦਾ ਏਅਰਪੋਰਟ ਆ, ਇਹਦੇ ਅੰਦਰ ਵੀਡੀਓ ਬਣਾਉਣੀ ਜਾਂ ਫੋਟੋ ਖਿੱਚਣੀ ਸਖਤ ਮਨ੍ਹਾ ਜੀ। ਇਹ ਸਾਹਮਣੇ ਬੁੱਤ ਲੱਗਿਆ ਹੋਇਆ ਜੀ ਵੀਰ ਸਾਵਰਕਰ ਦਾ। ਹੌਲੀ ਹੌਲੀ ਤੁਹਾਨੂੰ ਸਾਰਾ ਕੁਝ ਦੱਸਾਂਗੇ ਆਪਾਂ, ਇਹਨਾਂ ਬਾਰੇ ਵੀ ਹਿਸਟਰੀ ਦੱਸਾਂਗੇ, ਬਹੁਤ ਤਗੜੀ ਹਿਸਟਰੀ ਇਹਨਾਂ ਦੀ ਜੁੜਦੀ ਆ। ਐਡਾ ਟਾਈਮ ਸਿਰ ਆਪਾਂ ਪਹੁੰਚ ਗਏ, ਸਪਾਈਸ ਜੈਟ ਆਪਾਂ ਨੂੰ ਟਾਈਮ ਸਿਰ ਲੈ ਆਇਆ ਸੀ। ਹੁਣ ਇੱਥੋਂ ਬਾਜ਼ਾਰ 'ਚ ਚੱਲਦੇ ਹਾਂ ਤੇ ਕੁਝ ਖਾਣੇ ਪੀਣੇ ਆ ਉੱਥੇ, ਫਿਰ ਆਪਾਂ ਦੇਖਦੇ ਹਾਂ ਵੀ ਆਪਾਂ ਰਹਿਣ ਦਾ ਕਿੱਥੇ ਟਿਕਾਣਾ ਕਰਨਾ। ਇੱਥੇ ਯਾਰ ਬਾਰਾਂ ਮਹੀਨੇ ਹਿਊਮਿਡਿਟੀ ਰਹਿੰਦੀ ਆ ਅੰਡੇਮਾਨ ਦੇ ਵਿੱਚ, ਕਿਉਂਕਿ ਇਹ ਇੱਕ ਆਈਲੈਂਡ ਆ, ਚਾਰੇ ਪਾਸੇ ਸਮੁੰਦਰ ਨਾਲ ਘਿਰਿਆ ਹੋਇਆ। ਟੈਂਪਰੇਚਰ ਇਸ ਟਾਈਮ ਇੱਥੇ ਤੀਹ ਡਿਗਰੀ ਆ। ਸਨ ਸੁਨ ਸਕਰੀਨਾਂ ਆਪਾਂ ਨੂੰ ਲੈਣੀਆਂ ਪੈਣਗੀਆਂ ਚੰਗੀਆਂ।
ਏਅਰਪੋਰਟ ਚੋਂ ਬਾਹਰ ਜਾ ਰਹੇ ਹਾਂ, ਥਾਂ ਥਾਂ ਦੇ ਉੱਤੇ ਟੈਕਸੀਆਂ ਵਾਲੇ ਆਵਾਜ਼ਾਂ ਮਾਰਦੇ ਨੇ ਵੀ ਆਜੋ ਟੈਕਸੀ ਲੈ ਲਓ, ਪਰ ਸਭ ਤੋਂ ਪਹਿਲਾਂ ਆਪਾਂ ਕੁਝ ਖਾਣਾ ਪੀਣਾ ਇਹ ਖਾ ਪੀ ਕੇ ਫਿਰ ਆਪਾਂ ਪਲਾਨ ਕਰਾਂਗੇ ਜਾਣਾ ਕਿੱਥੇ ਆ, ਕਿਉਂਕਿ ਆਪਣਾ ਐਟ ਏ ਟਾਈਮ he plan ਹੁੰਦਾ, ਪਹਿਲਾਂ ਕੁਝ ਵੀ ਬੁਕਿੰਗ ਬਾਕਿੰਗ ਕੁਝ ਨਹੀਂ ਹੁੰਦਾ ਆਪਣਾ। ਤੇ ਤੇਰਾਂ ਹਜ਼ਾਰ ਤੋਂ ਪਲੱਸ ਆਈਲੈਂਡ ਇੰਡੀਆ ਦੇ ਵਿੱਚ ਆ, ਤੇਰਾਂ ਸਾਢੇ ਤੇਰਾਂ ਹਜ਼ਾਰ ਆਈਲੈਂਡ, ਉਹਦੇ ਵਿੱਚੋਂ ਛੇ ਸੌ ਆਈਲੈਂਡ ਅੰਡੇਮਾਨ ਦੇ ਵਿੱਚ ਨੇ, Andeman Nicobar ਦੇ ਵਿੱਚ। ਲਓ ਜੀ, ਦਿਖਾ ਦਈਏ ਤੁਹਾਨੂੰ ਅੰਡੇਮਾਨ ਦੀ ਪਹਿਲੀ ਝਲਕ। ਗੱਡੀਆਂ ਦੇ ਨੰਬਰ ਇੱਥੇ ਸ਼ੁਰੂ ਹੁੰਦੇ ਨੇ ਏ ਐਨ ਤੋਂ। ਮੌਸਮ ਬਾਹਲਾ ਚਿਪ ਚਿਪ ਵਾਲਾ ਭਾਈ, ਪਸੀਨਾ ਆ ਵੀ ਗਿਆ, ਟੀ-ਸ਼ਰਟ ਭਿੱਜ ਵੀ ਗਈ, ਹਜੇ ਮੈਂ ਏਅਰਪੋਰਟ ਚੋਂ ਬਾਹਰ ਹੀ ਆਇਆ। ਆਹ ਥਾਂ ਤੋਂ ਸੱਜੇ ਪਾਸੇ ਜਾ ਕੇ ਨਾ ਦੋ ਤਿੰਨ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਦਿਖਾ ਰਿਹਾ। ਇਹ ਵੀ ਸ਼ਾਇਦ ਕਈਆਂ ਨੂੰ ਪਤਾ ਨਾ ਹੋਵੇ, ਇਹ ਇੰਡੀਆ ਦਾ ਹੀ ਪਾਰਟ ਆ, ਇੱਕ ਆਈਲੈਂਡ ਆ। ਇੱਥੇ ਤੁਸੀਂ ਬਾਏ ਰੋਡ ਨਹੀਂ ਜਾ ਸਕਦੇ, ਕੋਈ ਬੱਸ ਲੈ ਕੇ, ਕੋਈ ਬਾਈਕ ਲੈ ਕੇ ਇੱਥੇ ਤੁਸੀਂ ਨਹੀਂ ਜਾ ਸਕਦੇ, ਤੁਹਾਨੂੰ ਫਲਾਈਟ ਲੈਣੀ ਪੈਂਦੀ ਆ ਜਾਂ ਸ਼ਿਪ ਲੈਣਾ ਪੈਂਦਾ। ਹੁਣ ਪਹਿਲਾਂ ਸੜਕ ਕ੍ਰਾਸ ਕਰ ਲਈਏ, ਪਰ ਵੀਡੀਓ ਬਹੁਤ ਸਾਫ਼ ਬਣੂਗੀ ਇੱਥੇ। ਪਹਿਲਾਂ ਮੇਰੀ ਸਲਾਹ ਸੀ ਵੀ ਸ਼ਿਪ 'ਚ ਆਵਾਂਗੇ ਯਾਰ, ਸਮੁੰਦਰ ਦਾ ਐਕਸਪੀਰੀਅੰਸ ਕਰਾਂਗੇ, ਪਰ ਸ਼ਿਪ 'ਚ ਆਉਣ ਵਾਸਤੇ ਇੱਥੇ ਢਾਈ ਦਿਨ ਲੱਗਦੇ ਨੇ। ਮੈਨੂੰ ਐ ਸੀ ਵੀ ਮੈਂ ਕਿਹਾ ਬਾਈਕ ਸ਼ਿਪ 'ਚ ਧਰ ਲਿਆਵਾਂਗੇ, ਪਰ ਇੱਥੇ ਆ ਕੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਸਾਰੇ ਨਾ ਇੱਥੇ ਆਈਲੈਂਡ ਹੀ ਨੇ ਯਾਰ। ਜੋ ਤੁਸੀਂ ਅੰਡੇਮਾਨ ਨੂੰ ਆਪਾਂ ਘੁੰਮਣਾ ਸ਼ੁਰੂ ਕਰਾਂਗੇ ਨਾ, ਤਾਂ ਇੱਕ ਆਈਲੈਂਡ ਤੋਂ ਦੂਜੇ ਆਈਲੈਂਡ ਆਪਾਂ ਨੂੰ ਜਾਣਾ ਪਿਆ ਕਰੂਗਾ, ਤਾਂ ਉਹਦੇ ਵਾਸਤੇ ਵਾਰੀ-ਵਾਰੀ ਸ਼ਿਪ ਲੈਣੀ ਪਊਗੀ, ਫਿਰ ਵਾਰੀ-ਵਾਰੀ ਆਪਾਂ ਮੋਟਰਸਾਈਕਲ ਸ਼ਿਪ 'ਚ ਧਰਾਂਗੇ, ਉਹ ਕੰਮ ਜਿਹਾ ਵੱਧ ਜੂਗਾ। ਤਾਂ ਕਰਕੇ ਫਿਰ ਮੈਂ ਮੋਟਰਸਾਈਕਲ ਕਲਕੱਤੇ ਖੜਾ ਆਇਆ, ਬਾਈ ਪਲੇਨ ਆਇਆ। ਸ਼ਿਪ ਦੇ ਵਿੱਚ ਢਾਈ ਦਿਨ ਲੱਗਦੇ ਨੇ, ਕੋਈ ਨੈਟਵਰਕ ਨਹੀਂ, ਕੁਛ ਹੋਰ ਨਹੀਂ, ਮੈਂ ਕਿਹਾ ਨਾਲੇ ਬੋਰ ਹੋ ਜਾਂਗੇ, ਇਕੱਲਾ ਬੰਦਾ ਮੈਂ, ਤਾਂ ਕਰਕੇ ਫਿਰ ਮੈਂ ਜਹਾਜ਼ ਵਾਲਾ ਜਹਾਜ਼ ਵਾਲਾ ਸਫ਼ਰ ਕੀਤਾ। ਤੁਸੀਂ ਕਦੇ ਆਓ ਇੱਥੇ ਤਾਂ ਗਰੁੱਪ 'ਚ ਹੈਗੇ ਹੋ ਤਾਂ ਸ਼ਿਪ ਵਾਲਾ ਸਫ਼ਰ ਕਰੋ। ਸ਼ਿਪ ਤੇ ਜਹਾਜ਼ ਦਾ ਰੇਟ ਸੇਮ ਸੇਮ ਹੀ ਆ, ਚਾਰ ਪੰਜ ਹਜ਼ਾਰ ਦੀ ਟਿਕਟ ਸ਼ਿਪ ਦੀ ਮਿਲ ਜਾਂਦੀ ਆ ਤੇ ਛੇ ਹਜ਼ਾਰ ਦੀ ਟਿਕਟ ਮੈਨੂੰ ਫਲਾਈਟ ਦੀ ਮਿਲੀ ਆ। ਇੱਥੇ ਆਉਣ ਵਾਸਤੇ ਕਿਸੇ ਵੀ ਵੀਜ਼ੇ ਦੀ ਲੋੜ ਨਹੀਂ ਪੈਂਦੀ, ਕੋਈ ਪਾਸਪੋਰਟ ਦੀ ਲੋੜ ਨਹੀਂ ਪੈਂਦੀ। ਤੁਹਾਡੇ ਕੋਲ ਤੁਹਾਡਾ I D card ਹੈਗਾ, ਆਧਾਰ ਕਾਰਡ ਹੈਗਾ, ਫਲਾਈਟ ਬੁੱਕ ਕਰਵਾਓ। ਦਿੱਲੀ ਤੋਂ ਵੀ ਹੋ ਜਾਂਦੀ ਆ, ਕਲਕੱਤੇ ਤੋਂ ਵੀ ਹੋ ਜਾਂਦੀ ਆ। ਜਿਹੜੀ ਥਾਂ ਦੇ ਉੱਤੇ ਆਪਾਂ ਇਸ ਟਾਈਮ ਹੈਗੇ ਆ ਜਾਂ ਏਅਰਪੋਰਟ ਆ, ਉਹ ਪੋਰਟ ਬਲੇਅਰ ਦੇ ਵਿੱਚ ਬਣਿਆ ਹੋਇਆ। ਕਲਕੱਤੇ ਤੋਂ ਪੋਰਟ ਬਲੇਅਰ ਦੀ ਫਲਾਈਟ ਮਿਲ ਜਾਂਦੀ ਆ, ਦਿੱਲੀ ਤੋਂ ਵੀ ਪੋਰਟ ਬਲੇਅਰ ਦੀ ਫਲਾਈਟ ਮਿਲ ਜਾਂਦੀ ਆ, ਪਰ ਦਿੱਲੀ ਵਾਲੀ ਫੇਰ ਕਲਕੱਤੇ ਹੋ ਕੇ ਫੇਰ ਹੀ ਜਾਊਗੀ ਅੱਗੇ। ਮੈਂ ਆਲਰੇਡੀ ਕਲਕੱਤੇ ਸੀ, ਤਾਂ ਕਰਕੇ ਮੈਂ ਇੱਥੋਂ ਹੀ ਬੁੱਕ ਕਰਵਾਈ ਆ। ਹੁਣ ਜਿਹੜੀ ਥਾਂ ਦੇ ਉੱਤੇ ਆਪਾਂ ਫਿਰਦੇ ਆ, ਇੱਥੇ ਨੇੜੇ ਤੇੜੇ ਨਾ ਛੇ ਸੌ ਆਈਲੈਂਡ ਨੇ, ਉਹ ਸਾਰਾ ਏਰੀਆ ਹੀ Andeman Nicobar ਦੇ ਵਿੱਚ ਪੈਂਦਾ, ਪਰ ਉਹ ਛੇ ਸੌ ਦੇ ਛੇ ਸੌ ਆਪਾਂ ਘੁੰਮ ਨਹੀਂ ਸਕਦੇ। ਕਿਤੇ ਆਰਮੀ ਆ, ਕਿਤੇ ਰਿਸਟ੍ਰਿਕਟਡ ਏਰੀਆ, ਕਿਤੇ ਅੱਜ ਵੀ ਟਰਾਈਬਾਂ ਰਹਿੰਦੀਆਂ ਨੇ ਜਿਹੜੀਆਂ ਮਤਲਬ ਤੁਸੀਂ ਆਈਸੋਲੇਟ ਨੇ, ਉੱਥੇ ਨਹੀਂ ਜਾ ਸਕਦੇ, ਸਿਵਲੀਅਨ ਅਲਾਊਡ ਨਹੀਂ ਹੈਗਾ, ਆਰਮੀ ਵੀ, ਕੋਈ ਵੀ ਮਤਲਬ ਉੱਥੇ ਬੰਦਾ ਅਲਾਊਡ ਹੀ ਨਹੀਂ ਹੈਗਾ। ਉਹ ਬੰਦੇ ਹਜੇ ਵੀ ਆਪਦੇ ਆਪ 'ਚ ਰਹਿੰਦੇ ਨੇ, ਮਤਲਬ ਦੁਨੀਆ ਤੋਂ ਟੁੱਟੇ ਹੋਏ ਨੇ ਉਹ ਲੋਕ। ਤੇ ਜਿਹੜੀਆਂ ਜਿਹੜੀਆਂ ਥਾਵਾਂ ਤੇ ਆਪਾਂ ਘੁੰਮਾਂਗੇ, ਉਹ ਕੁਛ ਕੁ ਆਈਲੈਂਡ ਹੀ ਨੇ।
ਇਹ ਹੈ ਜੀ ਸਾਹਮਣੇ restaurant icy spicy vegetarian, basement ਦੇ ਵਿੱਚ ਆ ਇਹ। ਖਾ ਖੂ ਕੇ ਫਿਰ ਇੱਥੇ ਬਹਿ ਕੇ ਪਲਾਨ ਕਰਾਂਗੇ ਆਪਾਂ ਜਾਣਾ ਕਿੱਧਰ ਨੂੰ ਆ। ਸ਼ਾਮ ਨੂੰ ਘੁੰਮਣ ਵਾਸਤੇ ਮੌਸਮ ਇੱਥੇ ਵਧੀਆ ਹੁੰਦਾ, ਉਦੋਂ ਥੋੜ੍ਹੀ ਥੋੜ੍ਹੀ ਹਵਾ ਚੱਲ ਪੈਂਦੀ ਆ। ਹੁਣ ਮੈਂ ਹੋਟਲ ਤੇ ਗਿਆ ਸੀ, ਡੋਸਾ ਖਾ ਕੇ ਆਇਆ ਤੇ ਇੱਕ ਕੱਪ ਮੈਂ ਚਾਹ ਦਾ, ਕੌਫੀ ਦਾ ਪੀਤਾ। ਅੰਡੇਮਾਨ ਵੀ ਕਲਕੱਤੇ ਵਾਂਗੂ ਸਾਫ਼-ਸਾਫ਼ ਜਿਹਾ ਪਿਆ। Andeman Nicobar ਆਪਾਂ ਇਕੱਠਾ ਕਹਿ ਦਿੰਦੇ ਆ, ਪਰ ਇਹ ਦੋਨੇ ਚੀਜ਼ਾਂ ਅਲੱਗ-ਅਲੱਗ ਨੇ। ਜਿਵੇਂ ਆਪਾਂ ਕਹਿ ਦਿੰਦੇ ਆ ਜੰਮੂ ਕਸ਼ਮੀਰ, ਜੰਮੂ ਅੱਡਾ, ਕਸ਼ਮੀਰ ਅੱਡਾ, ਲੇਹ ਲਦਾਖ ਕਹਿ ਦਿੰਦੇ ਆ, ਲੇਹ ਅੱਡਾ, ਲਦਾਖ ਸਾਰੇ ਨੂੰ ਕਹਿ ਦਿੰਦੇ ਨੇ, ਉਵੇਂ ਇਹਨੂੰ ਵੀ Andeman Nicobar ਕਹਿ ਦਿੰਦੇ ਨੇ। ਪਰ ਜਿਹੜੀ ਥਾਂ ਦੇ ਉੱਤੇ ਆਪਾਂ ਇਸ ਟਾਈਮ ਹੈਗੇ ਆ ਪੋਰਟ ਬਲੇਅਰ ਦੇ ਵਿੱਚ, ਇਹ ਹੈਗਾ ਅੰਡੇਮਾਨ ਦੇ ਵਿੱਚ। ਪੋਰਟ ਬਲੇਅਰ ਅੰਡੇਮਾਨ ਦੀ ਰਾਜਧਾਨੀ ਆ। ਇਸ ਰਾਜਧਾਨੀ ਦੇ ਵਿੱਚ ਚਾਰ ਗੁਰੂ ਘਰ ਵੀ ਬਣੇ ਹੋਏ ਨੇ। ਸਾਰਾ ਕੁਝ ਤੁਹਾਨੂੰ ਆਉਣ ਵਾਲੇ ਵਲੌਗਾਂ ਦੇ ਵਿੱਚ ਆਪਾਂ ਦਿਖਾਵਾਂਗੇ। ਫਿਲਹਾਲ ਮੈਂ ਗੁਰਦੁਆਰਾ ਸਾਹਿਬ ਵਾਲੇ ਪਾਸੇ ਨੂੰ ਚੱਲਿਆ, ਉੱਥੇ ਆਪਾਂ ਰਿਹਾਇਸ਼ ਦਾ ਪ੍ਰਬੰਧ ਕਰਦੇ ਹਾਂ, ਜਾਂ ਫਿਰ ਰਾਹ ਦੇ ਵਿੱਚ ਨਾ ਕੋਈ ਸਕੂਟਰੀ ਦਾ ਪਤਾ ਕਰਦੇ ਆ। ਯਾਰ ਇੱਥੇ ਨਾ ਜਾਂ ਤਾਂ ਬੱਸਾਂ ਲੈ ਕੇ ਘੁੰਮਣਾ ਪੈਂਦਾ ਜਾਂ ਆਟੋ ਲੈ ਕੇ ਘੁੰਮਣਾ ਪਊਗਾ। ਫਿਰ ਆਪਾਂ ਸਕੂਟੀ ਕੋਈ ਰੈਂਟ ਤੇ ਲੈ ਲੈਂਦੇ ਆ, ਉਹਦੇ ਨਾਲ ਘੁੰਮਾਂਗੇ ਨੇੜੇ ਤੇੜੇ ਦੀਆਂ ਥਾਵਾਂ। ਇੱਧਰਲੇ ਪਾਸੇ ਪਏ ਨੇ ਤਰਬੂਜ। ਆਹ ਨੰਬਰ ਹੈ ਜੀ ਏ ਐਨ ਜ਼ੀਰੋ ਇੱਕ ਪੋਰਟ ਬਲੇਅਰ ਦਾ। ਬੱਸਾਂ ਬੁੱਸਾਂ ਇੱਥੇ ਚੱਲਦੀਆਂ ਰਹਿੰਦੀਆਂ ਨੇ ਆਮ ਹੀ, ਜੇ ਮਰਜ਼ੀ ਹੱਥ ਦੇ ਕੇ ਚੜ੍ਹ ਜਾਓ। ਅੰਡੇਮਾਨ ਦੀ ਅਫੀਸ਼ੀਅਲ ਲੈਂਗੁਏਜ ਹੈਗੀ ਆ ਜੀ ਅੰਡੇਮਾਨੀਜ਼, ਪਰ ਬਹੁਤ ਘੱਟ ਲੋਕ ਨੇ ਜਿਹੜੇ ਉਹ ਬੋਲਦੇ ਨੇ। ਮੈਜੋਰਿਟੀ ਇੱਥੇ ਧਰਮ ਹੈਗਾ ਹਿੰਦੂ ਤੇ ਭਾਸ਼ਾ ਵੀ ਇੱਥੇ ਹਿੰਦੀ ਚੱਲਦੀ ਆ ਤੇ ਇੰਗਲਿਸ਼ ਚੱਲਦੀ ਆ ਸਭ ਤੋਂ ਜ਼ਿਆਦਾ। ਬਾਕੀ ਤਾਮਿਲ ਬੋਲਣ ਵਾਲੇ ਲੋਕ ਵੀ ਰਹਿੰਦੇ ਨੇ, ਤੇਲਗੂ ਵਾਲੇ ਵੀ ਰਹਿੰਦੇ ਨੇ, ਬੰਗਾਲੀ ਬੋਲਣ ਵਾਲੇ ਲੋਕ ਵੀ ਰਹਿੰਦੇ ਨੇ ਇੱਥੇ। ਇੱਥੋਂ ਦੀ ਪੁਲਿਸ ਦੇ ਪਿੱਛੇ ਝੱਗਿਆਂ ਤੇ ਵੀ ਲਿਖਿਆ ਹੋਇਆ ਏ ਐਂਡ ਐਨ। ਤੇ ਜਿਹੜੀਆਂ ਇੱਥੇ ਫਲਾਈਟਾਂ ਆਉਂਦੀਆਂ ਨੇ ਨਾ ਕਲਕੱਤੇ ਤੋਂ, ਚਾਹੇ ਦਿੱਲੀ ਤੋਂ, ਚੇਨਈ ਤੋਂ ਵੀ ਚੱਲਦੀ ਆ, ਤਾਂ ਤੁਹਾਨੂੰ ਉਹ ਦੁਪਹਿਰੇ ਇੱਥੇ ਲਾਹ ਦੇਣਗੇ। ਜ਼ਿਆਦਾਤਰ ਫਲਾਈਟਾਂ ਦਾ ਟਾਈਮ ਸਵੇਰੇ ਹੀ ਹੈ ਇੱਧਰਲੇ ਪਾਸੇ ਨੂੰ। ਫਿਰ ਦੁਪਹਿਰੇ ਦੁਪਹਿਰੇ ਲੋਕ ਦੋ ਦੋ ਘੰਟੇ ਆਰਾਮ ਕਰ ਲੈਂਦੇ ਨੇ, ਉਦੋਂ ਬਾਅਦ ਫਿਰ ਸ਼ਾਮ ਨੂੰ ਘੁੰਮਣ ਨਿਕਲਦੇ ਨੇ। ਦੇਖ ਲਿਆ ਲਗਭਗ ਸਾਰਾ ਸ਼ਹਿਰ ਮੈਂ, ਆਪਣੇ ਵਰਗਾ ਹੀ ਆ, ਕਿਉਂਕਿ ਇੰਡੀਆ ਦਾ ਹੀ ਹਿੱਸਾ ਯਾਰ ਇਹ। ਪਰ ਇੱਧਰਲੇ ਪਾਸੇ ਲੋਕ ਬਹੁਤ ਘੱਟ ਆਉਂਦੇ ਨੇ। ਜਿਹੜੇ ਥਾਂ ਦੇ ਉੱਤੇ ਆਪਾਂ ਹੁਣ ਵੀ ਘੁੰਮ ਰਹੇ ਆ ਨਾ, ਇਹ ਥਾਂ ਵੀ ਆਲੇ ਦੁਆਲਿਓਂ ਪਾਣੀ ਨਾਲ ਘਿਰੀ ਹੋਈ ਆ। ਆਪਾਂ ਤੁਹਾਨੂੰ ਉਹ ਜੇਲ੍ਹ ਦਿਖਾਵਾਂਗੇ, ਇੱਥੋਂ ਜਿਹੜਾ ਪੰਜਾਬੀਆਂ ਨਾਲ ਇਤਿਹਾਸ ਜੁੜਦਾ, ਜਿਹੜੀਆਂ ਉਹਨਾਂ ਨੇ ਜੇਲ੍ਹਾਂ ਕੱਟੀਆਂ ਨੇ ਉਹ ਦਿਖਾਵਾਂਗੇ, ਇੱਥੋਂ ਦੇ ਗੁਰੂ ਘਰ ਦਿਖਾਵਾਂਗੇ, ਇੱਥੋਂ ਦੇ ਆਈ ਆਈਲੈਂਡ ਦਿਖਾਵਾਂਗੇ, ਬਹੁਤ ਸੋਹਣੀਆਂ ਸੋਹਣੀਆਂ ਐਕਟੀਵਿਟੀਆਂ ਕਰਾਂਗੇ। ਸਾਰਾ ਮਾਹੌਲ ਪਲਾਨ ਮੈਂ ਬਣਾ ਕੇ ਆਇਆ ਹੋਇਆ, ਬਸ ਰਹਿਣਾ ਕਿੱਥੇ ਹੁੰਦਾ ਮੇਰਾ ਉਹ ਨਹੀਂ ਪਤਾ ਹੁੰਦਾ। ਅੰਡੇਮਾਨ ਦੀ, ਅੰਡੇਮਾਨ ਜਾਂ ਨਿਕੋਬਾਰ ਦੀ ਨਾ ਬਹੁਤ ਲੰਬੀ ਚੌੜੀ ਹਿਸਟਰੀ ਹੈ ਯਾਰ ਇੱਥੇ। ਜੇ ਆਪਾਂ ਪੰਜਾਬੀਆਂ ਦੀ ਗੱਲ ਕਰੀਏ ਤਾਂ ਕੁਛ ਕੁ ਪੰਜਾਬੀ ਉਹ ਨੇ ਜਿਹੜੇ ਇੱਥੇ ਜੇਲ੍ਹਾਂ ਕੱਟਣ ਆਏ ਹੋਏ ਸੀ, ਉਹਨਾਂ ਦੀਆਂ ਪੀੜ੍ਹੀਆਂ ਗਾਹਾਂ ਦੀ ਗਾਹਾਂ ਇੱਥੇ ਰਹਿਣ ਲੱਗ ਗਈਆਂ। ਫਿਰ ਕੁਛ ਕੁ ਪੰਜਾਬੀ ਉਹ ਨੇ ਜਿਹੜੇ ਆਰਮੀ ਦੇ ਵਿੱਚ ਰਿਟਾਇਰਡ ਹੁੰਦੇ ਸੀ, ਇੰਦਰਾ ਗਾਂਧੀ ਨੇ ਇੱਥੇ ਵਸਾਏ ਸੀ, ਹਨਾ। ਉਸ ਤੋਂ ਬਾਅਦ ਬੰਗਾਲ ਦੇ ਲੋਕ ਜਿਹੜੇ ਇੱਥੇ ਨੇ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਉਹ ਵੀ ਇੱਥੇ ਕਾਲੀ ਪਾਣੀ ਦੀਆਂ ਜੇਲ੍ਹਾਂ ਕੱਟਦੇ ਰਹੇ ਨੇ, ਜਾਂ ਫਿਰ ਉਹ ਨੇ। ਇਸ ਕਾਲੇ ਪਾਣੀ ਦੀ ਆਪਾਂ ਜੇ ਵੈਸੇ ਗੱਲ ਕਰੀਏ Andeman Nicobar ਦੀ, ਇਹ ਇੰਡੀਆ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਇਹ ਆਜ਼ਾਦ ਹੋਇਆ ਤੇ ਇੱਥੇ ਹੀ ਸੁਭਾਸ਼ ਚੰਦਰ ਬੋਸ ਨੇ ਸਾਰਿਆਂ ਤੋਂ ਪਹਿਲਾਂ ਆਪਦਾ ਝੰਡਾ ਲਾਇਆ ਸੀ ਇੰਡੀਆ ਦਾ। ਉਸ ਤੋਂ ਬਾਅਦ ਹੋਰ ਇੱਥੇ ਇੱਕ ਗੱਲ ਹੋਰ ਆ ਵੀ ਇਹ Andeman Nicobar ਕਿਸੇ ਟਾਈਮ ਜਾਪਾਨ ਦੇ ਅੰਡਰ ਵੀ ਰਿਹਾ। ਤਾਂ ਬਹੁਤ ਇਹਦੇ ਪਿੱਛੇ ਲੰਬੀਆਂ ਚੌੜੀਆਂ ਹਿਸਟਰੀਆਂ ਨੇ। ਉਹ ਜਦੋਂ ਤੁਹਾਨੂੰ ਆਪਾਂ ਜੇਲ੍ਹਾਂ ਜੂਲਾਂ ਦਿਖਾਵਾਂਗੇ ਨਾ ਇੱਥੋਂ ਦੀ ਇਤਿਹਾਸ ਵਾਲੀਆਂ, ਉਦੋਂ ਤੁਹਾਡੇ ਨਾਲ ਚੰਗੀ ਤਰ੍ਹਾਂ ਬਰੀਫ 'ਚ ਡਿਸਕਸ ਕਰਾਂਗੇ। ਉਹ ਦੇਖੋ ਉੱਪਰ ਸਾਹਮਣੇ ਬੋਰਡ ਲੱਗਿਆ ਹੋਇਆ, Khalsa public senior secondary school. ਦੁਨੀਆ ਦਾ ਕਿਹੜਾ ਕੋਨਾ ਯਾਰ ਜਿੱਥੇ ਪੰਜਾਬੀ ਨਹੀਂ ਰਹਿੰਦੇ। ਉਹ ਦੇਖੋ ਸਾਹਮਣੇ ਸਕਰੀਨ ਤੇ ਸੱਜੇ ਪਾਸੇ ਗੁਰਦੁਆਰਾ ਸਾਹਿਬ। ਇੱਥੇ ਗੁਰਦੁਆਰਾ ਸਾਹਿਬ ਹੋਰ, ਆਪਾਂ ਉਸ ਗੁਰੂ ਘਰ 'ਚ ਰਹਾਂਗੇ ਕਿਉਂਕਿ ਮੈਂ ਸੁਣਿਆ ਵੀ ਉੱਥੇ ਰਿਹਾਇਸ਼ ਦਾ ਪ੍ਰਬੰਧ ਹੈਗਾ। ਇਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ, ਪਰ ਬਾਅਦ 'ਚ ਕਰਾਵਾਂਗੇ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹਾਂ ਜੀ। ਗੁਰਦੁਆਰਾ ਡਾਕਟਰ ਦੀਵਾਨ ਸਿੰਘ, ਜਿਨ੍ਹਾਂ ਦੀ ਯਾਦ ਦੇ ਵਿੱਚ ਬਣਿਆ, ਉਹਨਾਂ ਦਾ ਸਾਹਮਣੇ ਚਿੱਟੇ ਰੰਗ ਦਾ ਬੁੱਤ ਵੀ ਲੱਗਿਆ ਹੋਇਆ। ਅੰਦਰ ਚੱਲਦੇ ਹਾਂ, ਰਿਹਾਇਸ਼ ਦਾ ਪਤਾ ਕਰਦੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਸਮਾਨ ਰੱਖ ਕੇ ਥੋੜ੍ਹਾ ਟਾਈਮ ਰੈਸਟ ਕਰਕੇ, ਹੁਣ ਦਿਨ ਢਲ ਗਿਆ, ਮੈਂ ਸ਼ਾਮ ਨੂੰ ਮਾੜਾ ਜਿਹਾ ਸਮਾਨ ਲੈਣ ਵਾਸਤੇ ਨਿਕਲਿਆ। ਅਸਲ ਦੇ ਵਿੱਚ ਨਾ ਇਕੱਲੇ ਬੰਦੇ ਨੂੰ ਯਾਰ ਇਹੋ ਜਿਹੀਆਂ ਥਾਵਾਂ ਤੇ ਬਹੁਤ ਜ਼ਿਆਦਾ ਦਿਮਾਗ ਲੱਗਦਾ, ਆਈਟਨਰੀ ਬਣਾਉਣੀ ਪੈਂਦੀ ਆ। ਆਈਟਨਰੀ ਮਤਲਬ ਵੀ ਪਹਿਲਾਂ ਤੁਸੀਂ ਕਿੱਥੇ ਜਾਣਾ, ਫਿਰ ਤੁਸੀਂ ਕਿੱਥੇ ਜਾਣਾ, ਕਿਹੜੀ ਥਾਂ ਤੇ ਕੀ ਦੇਖਣਾ। ਤਾਂ ਉਹ ਮੈਂ ਦੋ ਢਾਈ ਘੰਟੇ ਲਾਏ ਇੱਥੇ, ਸਾਰਾ ਪਲਾਨ ਬਣਾਇਆ ਉੱਕਾ ਪੁੱਕਾ, ਬਾਕੀ ਦੀ ਬਾਕੀ ਗਾਂਹ ਦੀ ਗਾਂਹ ਦੇਖੀ ਜਾਊ। ਮੈਂ ਚੱਲਿਆ ਜੀ ਸਕੂਟਰੀ ਪਤਾ ਕਰਨ ਵਾਸਤੇ, ਇੱਥੇ ਨੇੜੇ ਇੱਕ ਸੌ ਮੀਟਰ ਤੇ ਦੁਕਾਨ ਆ। ਦੇਖਦੇ ਆ ਅੱਜ ਲੈਂਦੇ ਆ ਜਾਂ ਕੱਲ੍ਹ ਨੂੰ ਸਵੇਰੇ ਲੈਂਦੇ ਆ। ਕੱਲ੍ਹ ਨੂੰ ਸਵੇਰੇ ਲੈ ਲਾਂਗੇ, ਹੁਣ ਤਾਂ ਦਿਨ ਲੰਘ ਹੀ ਗਿਆ। ਕੱਲ੍ਹ ਨੂੰ ਅਰਲੀ ਮਾਰਨਿੰਗ ਮੇਰੀ ਘੁੰਮਣ ਦੀ ਸਲਾਹ ਸੀ, ਮੋਟੀਆਂ ਮੋਟੀਆਂ ਸਾਰੀਆਂ ਥਾਵਾਂ ਆਪਾਂ ਕੱਲ੍ਹ ਦੇਖ ਲਾਂਗੇ, ਪੂਰਾ ਦਿਨ ਘੁੰਮਾਂਗੇ। ਅੱਜ ਆਪਾਂ ਕੁਛ ਨਹੀਂ ਕੀਤਾ, ਸਵੇਰੇ ਉੱਠ ਕੇ ਆਏ ਆ ਕਲਕੱਤੇ ਤੋਂ, ਫਲਾਈਟ 'ਚ ਬੈਠੇ ਆ ਤੇ ਇੱਥੇ ਆ ਕੇ ਕਮਰੇ ਦੇ ਵਿੱਚ ਸਾਰੀ ਆਈਟਨਰੀ ਬਣਾਈ ਆ। ਐਵੇਂ ਦੀਆਂ ਬੱਸਾਂ ਚੱਲਦੀਆਂ ਨੇ ਅੰਡੇਮਾਨ ਦੇ ਵਿੱਚ, ਬਹੁਤ ਸੋਹਣੀ ਇਹਨਾਂ ਦੀ ਪਬਲਿਕ ਟਰਾਂਸਪੋਰਟ ਆ। ਪੰਜ ਪੰਜ ਮਿੰਟ ਬਾਅਦ ਬੱਸ ਆ ਜਾਂਦੀ ਆ, ਤੁਸੀਂ ਹੱਥ ਦੇਈ ਚੱਲੋ ਤੇ ਆਪਦੇ ਅਕੋਰਡਿੰਗ ਮਾੜਾ ਜਿਹਾ ਉਹਨਾਂ ਨੂੰ ਦੱਸ ਦਿਓ ਵੀ ਕਿੱਥੇ ਅਸੀਂ ਜਾਣਾ, ਤੁਹਾਨੂੰ ਗਾਈਡ ਕਰ ਦੇਣਗੇ। ਜੇ ਸਹੀ ਨਿਕਲੇ ਬੱਸ ਤਾਂ ਚੜ੍ਹਾ ਵੀ ਲੈਣਗੇ। ਆ ਜਿਹੜੀ ਤੁਸੀਂ ਸਾਹਮਣੇ ਨੀਲੀ ਜਿਹੀ ਚਾਦਰ ਲੱਗੀ ਦੇਖ ਰਹੇ ਹੋ ਨਾ, ਇੱਥੇ ਬਾਈ ਦੀ ਦੁਕਾਨ ਆ ਤੇ ਬਾਈ ਆਪਦੀ ਦੁਕਾਨ ਤੇ ਹੈ ਨਹੀਂ, ਫੋਨ ਕੀਤਾ ਉਹਨੂੰ, ਕਹਿੰਦਾ ਮੈਂ ਆ ਰਿਹਾ। ਅੰਡੇਮਾਨ ਦੇ ਵਿੱਚ ਪਹਿਲੀ ਵਾਰੀ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਨਾ ਮੋਟਰਸਾਈਕਲ ਧੋਣ ਵਾਲੀ ਦੁਕਾਨ ਤੇ ਯਾਰ ਇੱਕ ਬੀਬੀ ਕੰਮ ਕਰ ਰਹੀ ਆ। ਆਹ ਦੇਖੋ, ਆਹ ਬਾਈ ਦਾ ਮੋਟਰਸਾਈਕਲ ਆ ਜਿਹਦੇ ਹੱਥ 'ਚ ਹੈਲਮਟ ਆ ਤੇ ਲੇਡੀ ਮੋਟਰਸਾਈਕਲ ਧੋ ਰਹੀ ਆ। ਯਾਰ ਪਹਿਲੀ ਵਾਰੀ ਮੈਂ ਆਪਦੀ ਜ਼ਿੰਦਗੀ 'ਚ ਦੇਖਿਆ, ਕੋਈ ਵੱਡੀ ਗੱਲ ਨਹੀਂ, ਪਰ ਮੈਂ ਕਦੇ ਆਪਦੀ ਜ਼ਿੰਦਗੀ 'ਚ ਦੇਖੀ ਨਹੀਂ ਇਹ ਚੀਜ਼।
ਸਕੂਟਰੀ ਦੀ ਮੈਂ ਗੱਲ ਕਰਕੇ ਆ ਗਿਆ, ਉਹ ਕਹਿੰਦੇ ਵੀ ਅਸੀਂ ਚੌਵੀ ਘੰਟਿਆਂ ਵਾਸਤੇ ਰੈਂਟ ਤੇ ਦਿੰਨੇ ਆ। ਤੇ ਇਹ ਚੀਜ਼ ਵਧੀਆ, ਇੱਕ ਹੁੰਦਾ ਨਾ ਵੀ ਇੱਕ ਦਿਨ ਵਾਸਤੇ ਆ, ਫਿਰ ਉੱਥੇ ਥੋੜ੍ਹਾ ਜਿਹਾ ਕੰਮ ਔਖਾ ਹੋ ਜਾਂਦਾ। ਜੇ ਮੈਂ ਅੱਜ ਰਾਤ ਨੂੰ ਵੀ ਅੱਠ ਵਜੇ ਲੈ ਲੈਣਾ ਤਾਂ ਕੱਲ੍ਹ ਨੂੰ ਸ਼ਾਮ ਨੂੰ ਮੈਂ ਅੱਠ ਵਜੇ ਤੱਕ ਮੋੜ ਸਕਦਾ, ਪਰ ਆਪਾਂ ਚੌਵੀ ਘੰਟਿਆਂ ਵਾਸਤੇ ਲਵਾਂਗੇ, ਅਗਲੇ ਦਿਨ ਸਵੇਰੇ ਮੋੜਾਂਗੇ ਇਹਨਾਂ ਨੂੰ। ਛੇ ਸੌ ਰੁਪਈਆ ਰੈਂਟ ਕਿਹਾ, ਦੋ ਹਜ਼ਾਰ ਰੁਪਇਆ ਡਿਪੋਜ਼ਿਟ ਹੋਊਗਾ ਤੇ ਆਪਣਾ ਲਾਇਸੈਂਸ ਲੱਗੂਗਾ। ਤੇ ਜਦੋਂ ਆਪਾਂ ਸਕੂਟਰੀ ਇਹਨਾਂ ਨੂੰ ਵਾਪਸ ਕਰਾਂਗੇ ਤਾਂ ਦੋ ਹਜ਼ਾਰ ਦੇ ਵਿੱਚੋਂ ਛੇ ਸੌ ਰੁਪਏ ਆਪਣੀ ਸਿਕਿਉਰਿਟੀ ਕੱਟ ਕੇ ਵਾਪਸ ਕਰ ਦੇਣਗੇ, ਚੌਦਾਂ ਸੌ, ਜੇ ਸਕੂਟਰੀ ਦੇ ਵਿੱਚ ਕੋਈ ਫਾਲਟ ਨਹੀਂ ਹੁੰਦਾ ਤਾਂ। ਬਾਕੀ ਸਕ੍ਰੈਚ ਸਕਰੂਚ ਚੈੱਕ ਕਰਨੇ ਬਹੁਤ ਜ਼ਰੂਰੀ ਹੁੰਦੇ ਨੇ। ਜਦੋਂ ਤੁਸੀਂ ਕੋਈ ਚੀਜ਼ ਰੈਂਟ ਤੇ ਲੈਂਦੇ ਹੋ ਨਾ, ਸਕੂਟਰੀ, ਬਾਈਕ ਤੇ ਗੱਡੀ, ਤਾਂ ਉਹਦੇ ਸਕ੍ਰੈਚ ਜ਼ਰੂਰ ਚੈੱਕ ਕਰਿਆ ਕਰੋ, ਜਾਂ ਕਿਤੇ ਕੋਈ ਡੈਂਟ ਪਿਆ ਹੋਇਆ ਉਹਦੀਆਂ ਫੋਟੋਆਂ ਖਿੱਚੋ, ਉਹਦੀਆਂ ਵੀਡੀਓ ਬਣਾਓ, ਨਹੀਂ ਬਾਅਦ ਦੇ ਵਿੱਚ ਉਹ ਸਕ੍ਰੈਚ ਜਾਂ ਉਹਦੇ ਡੈਂਟ ਜਿਹੜੇ ਹੈਗੇ ਨੇ, ਐ ਨਹੀਂ ਪਤਾ ਉਹ ਤੁਹਾਡੇ ਜੁੰਮੇ ਪੈ ਜਾਣ। ਸਾਹਮਣੇ ਇੱਧਰਲੇ ਪਾਸੇ ਨਾ ਬੱਸ ਸਟੈਂਡ ਬਣਿਆ ਹੋਇਆ। ਇਹ ਸ਼ਾਮ ਦਾ ਮਾਹੌਲ ਆ ਅੰਡੇਮਾਨ ਦਾ, ਵਧੀਆ ਰੌਣਕ ਮੇਲਾ ਇੱਥੇ। ਪੂਰਾ ਵੱਡਾ ਸ਼ਹਿਰ ਵਸਿਆ ਹੋਇਆ, ਐ ਨਹੀਂ ਲੱਗਦਾ ਵੀ ਕਿਸੇ ਆਈਲੈਂਡ ਤੇ ਫਿਰਦੇ ਆ। ਕਿਸੇ ਟਾਈਮ ਇੱਥੇ ਲੋਕ ਆਉਣ ਤੋਂ ਡਰਦੇ ਹੁੰਦੇ ਸੀ, ਅੱਜ ਦੇਖ ਲਓ ਇੱਥੇ ਸ਼ਹਿਰ ਹੀ ਵਸ ਗਿਆ। ਹੈ ਤਾਂ ਇਹ ਵੀ ਕਰਾਮਾਤ ਅੰਗਰੇਜ਼ਾਂ ਦੀ ਆ, ਅੰਗਰੇਜ਼ਾਂ ਦਾ ਹੀ ਲੱਭਿਆ ਹੋਇਆ ਆਈਲੈਂਡ ਆ ਇਹ। ਜਿੰਨੇ ਵੀ ਇੱਥੇ ਲੋਕ ਰਹਿੰਦੇ ਨੇ ਉਹ ਜ਼ਿਆਦਾਤਰ, ਮਤਲਬ ਤੁਸੀਂ ਇਹ ਕਹਿ ਸਕਦੇ ਹੋ ਵੀ ਜਿਹੜੇ ਲੋਕਾਂ ਨੇ ਇੱਥੇ ਜੇਲ੍ਹਾਂ ਕੱਟੀਆਂ ਨੇ ਉਹਨਾਂ ਦੇ ਰਿਸ਼ਤੇਦਾਰ ਨੇ। ਕਿਸੇ ਦੇ ਪੜਨਾਨੇ ਨੇ ਇੱਥੇ ਜੇਲ੍ਹ ਕੱਟੀ ਆ, ਕਿਸੇ ਦੇ ਨਾਨੇ ਨੇ ਇੱਥੇ ਜੇਲ੍ਹ ਕੱਟੀ ਹੋਈ ਆ, ਉਹਨਾਂ ਦੀਆਂ ਪੀੜ੍ਹੀਆਂ ਇੱਥੇ ਵਸੀਆਂ ਹੋਈਆਂ ਨੇ। ਆ ਸਾਰੇ ਜਿੰਨੇ ਘੁੰਮ ਰਹੇ ਨੇ ਯਾਰ, ਤੁਸੀਂ ਕਹਿ ਸਕਦੇ ਹੋ ਵੀ ਨੜਿੰਨਵੇਂ ਪਰਸੈਂਟ ਲੋਕ ਇੱਥੇ ਫਰੀਡਮ ਫਾਈਟਰਾਂ ਦੇ ਬੱਚੇ ਨੇ। ਹੁਣ ਸਕੂਟਰੀ ਦਾ ਹੀ ਪਤਾ ਕਰ ਲਿਆ ਆਪਾਂ, ਹੁਣ ਮਾੜਾ ਜਿਹਾ ਬਾਜ਼ਾਰ 'ਚ ਸਮਾਨ ਲੈ ਲਈਏ। ਇਹ ਆ ਜੀ ਇੱਥੋਂ ਦਾ ਬਾਜ਼ਾਰ, ਵਧੀਆ ਕੰਪਲੈਕਸ ਬਣੇ ਹੋਏ ਨੇ, ਉਹੀ ਨਹੀਂ ਹੈਗਾ ਵੀ ਇੱਥੇ ਸਰਵਾਈਵਲ ਆ ਕੋਈ। ਇੱਧਰਲੇ ਪਾਸੇ ਦੇਖੋ, ਵਧੀਆ ਕੰਪਲੈਕਸ ਬਣ ਰਹੇ ਨੇ। ਬਾਜ਼ਾਰ ਦਾ ਗੇੜਾ ਕੱਢਣ ਆਏ ਹੋਏ ਆ ਬਸ ਆਪਾਂ, ਜਿੰਨਾ ਕੁ ਤੁਰ ਫਿਰ ਕੇ ਦੇਖ ਸਕਦੇ ਹੋਏ ਓਨਾ ਕੁ ਦੇਖ ਲਾਂਗੇ। ਗੁਰੂ ਘਰ ਦੇ ਵਿੱਚ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਹੈ ਨਹੀਂ, ਮੈਂ ਬਾਹਰੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਜਾਊਂਗਾ। ਪਿਓਰ ਵੈਜੀਟੇਰੀਅਨ ਹੋਟਲ ਵੀ ਇੱਥੇ ਬਹੁਤ ਤੁਹਾਨੂੰ ਆਰਾਮ ਨਾਲ ਮਿਲ ਜਾਣਗੇ, ਜਿੱਥੇ ਮਰਜ਼ੀ ਜੋ ਮਰਜ਼ੀ ਖਾਓ। ਸ਼ਾਮ ਦਾ ਸਾਢੇ ਪੰਜ ਵਜੇ ਦਾ ਟਾਈਮ ਹੋਇਆ ਤੇ ਐਂ ਲੱਗਦਾ ਪਤਾ ਨਹੀਂ ਕਿੰਨਾ ਕੁ ਹਨੇਰਾ ਹੋ ਗਿਆ। ਇੱਥੇ ਵੀ ਨਾਰਥ ਈਸਟ ਵਾਲਾ ਹੀ ਕੰਮ ਆ। ਸੁਣਨ ਦੇ ਵਿੱਚ ਤਾਂ ਇਹੀ ਆਇਆ ਵੀ ਸਵੇਰੇ ਸੂਰਜ ਛੇਤੀ ਚੜ੍ਹ ਜਾਂਦਾ, ਪਰ ਕੱਲ੍ਹ ਨੂੰ ਆਪਣੀ ਇੱਥੇ ਪਹਿਲੀ ਸਵੇਰ ਹੋਣੀ ਆ। ਜੇ ਸੁੱਖੀ ਸਾਂਦੀ ਉੱਠ ਖੜੇ ਤਾਂ ਫਿਰ ਤੁਹਾਨੂੰ ਦੱਸਾਂਗੇ ਕਿੰਨੇ ਕੁ ਵਜੇ ਦਿਨ ਚੜ੍ਹਦਾ, ਕਿੰਨੇ ਕੁ ਵਜੇ ਸੂਰਜ ਚੜ੍ਹਦਾ। ਜਿਹੜੇ ਬਾਈ ਤੋਂ ਮੈਂ ਰੈਂਟ ਵਾਲੇ ਨਾਲ ਗੱਲ ਕਰਕੇ ਆਇਆ ਨਾ, ਸਕੂਟਰੀ ਵਾਲੇ ਨਾਲ, ਉਹਨੇ ਮੈਨੂੰ ਕਿਹਾ ਵੀ ਸਾਢੇ ਅੱਠ ਵਜੇ ਕਹਿੰਦਾ ਅਸੀਂ ਦੁਕਾਨ ਖੋਲ੍ਹ ਲੈਂਦੇ ਹਾਂ, ਤਾਂ ਉੱਥੋਂ ਇਹ ਪਤਾ ਲੱਗਦਾ ਵੀ ਦਿਨ ਛੇਤੀ ਚੜ੍ਹ ਜਾਂਦਾ। ਸਾਢੇ ਪੰਜ ਵਜੇ ਦਾ ਟਾਈਮ ਆ ਤੇ ਪੂਰਾ ਹਨੇਰਾ ਹੋਇਆ ਪਿਆ। ਮੈਂ ਪਹਿਲਾਂ ਰੋਟੀ ਖਾਣ ਵਾਸਤੇ ਹੋਟਲ ਲੱਭਣ ਲੱਗਿਆ ਸੀ, ਫਿਰ ਮੈਂ ਟਾਈਮ ਦੇਖਿਆ, ਮੈਂ ਕਿਹਾ ਨਹੀਂ ਯਾਰ, ਛੇਤੀ ਖਾ ਕੇ ਛੇਤੀ ਭੁੱਖ ਲੱਗ ਆਊਗੀ, ਕੋਈ ਮਾੜਾ ਮੋਟਾ ਫਲ ਫਰੂਟ ਲੈ ਲੈਂਦੇ ਆ। ਇੱਥੇ ਬਹੁਤ ਪਸੀਨਾ ਨਿਕਲਦਾ, ਚਿਪਚਿਪ ਵਾਲਾ ਮੌਸਮ ਆ, ਹਿਊਮਿਡਿਟੀ ਆ ਇੱਥੇ ਯਾਰ, ਪਾਣੀ ਪੂਣੀ ਤੁਹਾਨੂੰ ਰੱਜ ਕੇ ਪੀਣਾ ਪਊਗਾ। ਇਹ ਬਾਜ਼ਾਰ ਇੰਨਾ ਵੱਡਾ ਯਾਰ, ਜੇ ਤੁਸੀਂ ਕੱਲ੍ਹ ਨੂੰ ਇੱਥੇ ਤਿਆਰੀ ਕਰਦੇ ਕਰਦੇ ਕੋਈ ਸਮਾਨ ਭੁੱਲ ਵੀ ਗਏ ਨਾ ਤਾਂ ਤੁਹਾਨੂੰ ਇੱਥੇ ਮਿਲ ਜਾਣਾ।
ਕੱਪੜਾ ਲੀੜਾ ਹੋ ਗਿਆ, ਇਲੈਕਟ੍ਰੋਨਿਕ ਗੈਜਟ ਹੋ ਗਿਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਤੁਸੀਂ ਭੁੱਲ ਗਏ ਕੱਲ੍ਹ ਨੂੰ ਘਰੋਂ ਲਿਆਉਣੀ ਕਾਹਲੀ ਕਾਹਲੀ 'ਚ, ਤਾਂ ਇੱਥੇ ਤੁਹਾਨੂੰ ਆਰਾਮ ਨਾਲ ਉਹ ਚੀਜ਼ ਮਿਲ ਜੂਗੀ। ਬਹੁਤ ਵੱਡਾ ਸ਼ਹਿਰ ਆ ਇਹ। ਦੇਖਣ ਨੂੰ ਆਪਾਂ ਇਹਨੂੰ ਆਈਲੈਂਡ ਜਾਂ ਸਾਈਡ 'ਤੇ ਇਲਾਕਾ ਜਾਂ ਮੰਨਦੇ ਆ ਇੰਡੀਆ ਨਾਲੋਂ, ਪਰ ਸਾਰਾ ਕੁਝ ਹੀ ਇੱਥੇ ਯਾਰ। ਰਾਜਧਾਨੀ ਆ ਇਹ ਅੰਡੇਮਾਨ ਤੇ ਨਿਕੋਬਾਰ ਦੀ, ਪੋਰਟ ਬਲੇਅਰ। ਬਾਜ਼ਾਰ ਘੁੰਮਦੇ ਘੁੰਮਦੇ ਇੱਕ ਦੁਕਾਨ ਤੇ ਖੜੇ ਸੀ ਤੇ ਇੱਥੋਂ ਮੈਂ ਬਾਈ ਤੋਂ ਕਿੰਨੂਆਂ ਦਾ ਰੇਟ ਪੁੱਛਿਆ। ਬਾਈ ਕਹਿੰਦਾ ਵੀ ਕਿੰਨੂਆਂ ਦਾ ਰੇਟ ਹੈਗਾ ਜੀ ਇੱਕ ਸੌ ਪਚਾਸ ਬੋਲਾ ਥਾ ਨਾ ਆਪਨੇ?
चालीस चालीस
ਇੱਕ ਸੌ ਚਾਲੀ। ਠੀਕ ਆ, ਬਾਈ ਕਹਿੰਦਾ ਇੱਕ ਸੌ ਚਾਲੀ ਰੁਪਏ ਕਿਲੋ। ਮੈਂ ਪੰਜਾਬ 'ਚ ਬਹੁਤ ਖਾਦੇ ਨੇ। ਮੈਂ ਬਾਈ ਨੂੰ ਦੱਸਿਆ, ਮੈਂ ਕਿਹਾ ਵੀ ਆਪਣੇ ਉਧਰ ਮਿਲਦੇ ਨੇ ਚਾਲੀ ਰੁਪਏ ਦੇ।
चालीस रुपया पचास रुपया
हाँ, ਬਾਈ ਨੇ ਦੱਸਿਆ ਵੀ ਸਾਰਾ ਇਹ चेन्नई से आता है ना और एसी कंटेनर में आता है और यहाँ पे आके भी एसी में ही रहता है ये, तो सारा खर्चा पड़ता है, इसलिए यहाँ पे फ्रूट महंगा है। सब जगह पे ही महंगा है ऐसा।
सब एक ही रेट रहेगा।
इसका अंगूर का क्या रेट चल रहा है?
तीन सौ रुपये।
ये और सेब भी तीन सौ रुपये। अच्छा जी।
अनार भी तीन सौ रुपये।
ਅਨਾਰ ਵੀ ਤਿੰਨ ਸੌ ਰੁਪਏ। ਦੇਖੋ, ਹਾਂ, ਉਹ ਇਹ ਚੀਜ਼ਾਂ ਦੇਖਣ ਨੂੰ ਵਧੀਆ ਲੱਗਦੀਆਂ ਨੇ ਵੀ ਆਪਾਂ ਵਧੀਆ ਆਈਲੈਂਡ ਤੇ ਘੁੰਮ ਰਹੇ ਹਾਂ, ਪਰ ਕਿਤੇ ਨਾ ਕਿਤੇ मतलब इसका मतलब है जो मेनलैंड इंडिया है वहाँ से थोड़ी महंगाई है यहाँ पे।
ऑरेंज एक सौ चालीस। जी
जो दूसरी साइड है इंडिया की, वहाँ से थोड़ा सा यहाँ पे महंगा महंगाई है मतलब, है ना?
हाँ, उधर उधर खर्चा है ना सर, आप बोले ना एक पेटी में पाँच सौ रुपये खर्चा, छः सौ रुपये खर्चा है।
अच्छा, अगर एक पेटी आ रहा है, मंगवा रहे हो सेब का, तो उसमें पाँच सौ रुपये एक्स्ट्रा लगता है।
हाँ, खर्चा एसी कंटेनर चार्ज लगेगा।
अच्छा जी, एसी कंटेनर का भी चार्जेस लगेगा।
हाँ, एसी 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 में आएगा उसको चार्ज लगेगा, एक पेटी में पाँच सौ रुपया लगेगा। आपको सर, आपको चार टन माल डालेगा ना, आपको कम कम पचास साठ रुपया भाड़ा लग जाएगा।
हाँ, चार टन माल लाने के लिए पचास साठ हज़ार रुपये भाड़ा लग जाता है।
हाँ हाँ, ऐसे थोड़े होता, माल मंगाता वो लोग बोलता वो हम लोग को क्या मालूम है।
अच्छा जी। हाँ ठीक है। चल, और ये अंगूर तीन सौ ही है सारा।
सामान माल तीन सौ तीन
ਠੀਕ ਆ ਬਾਈ, ਚੱਲ ਮੈਂ ਬਾਈ ਤੋਂ ਅੱਧਾ ਕਿਲੋ ਲੈ ਲੇ, ਇੱਕ ਰਾਤ ਨੂੰ ਕਈ ਵਾਰ ਭੁੱਖ ਲੱਗ ਆਉਂਦੀ ਨਾ, ਮੈਂ ਕਿਹਾ ਚੱਲ ਖਾ ਖੂ ਲਵਾਂਗੇ। ਇਹ ਕਿੰਨੂ ਦਾ, ਮਸੰਮੀ ਦਾ ਜੂਸ ਪੀਣਾ ਤਾਂ ਸਾਰਾ ਗਲਾਸ ਸੌ ਰੁਪਏ ਤੋਂ ਪਲੱਸ ਹੀ ਮਿਲੂਗਾ ਉਦੋਂ, ਹਨਾ?
सौ सौ अस्सी मिलेगा, अस्सी सौ
ਸੌ ਅੱਸੀ ਸੌ ਇਹੀ ਰੇਟ ਮਿਲੂਗਾ। ਜਿਵੇਂ ਆਪਣੇ ਹੁਣ ਪਟਿਆਲੇ ਰੋਡ ਤੇ ਐਡੇ ਐਡੇ ਗਲਾਸ ਚਾਲੀ ਚਾਲੀ ਰੁਪਏ 'ਚ, ਪੰਜਾਹ ਪੰਜਾਹ ਰੁਪਏ 'ਚ ਮਿਲੀ ਜਾਂਦੇ ਨੇ। ਇਤਨੇ ਬੜੇ ਬੜੇ ਗਲਾਸ ਵਹਾਂ ਪੇ ਪਚਾਸ ਪਚਾਸ ਮੇਂ ਦੇ ਰਹੇ ਆ।
चालीस पचास मिलता है, यहाँ छोटे गिलास रहेगा।
ਹਾਂ, ਗੱਲ ਉਹੀ ਆ ਵੀ ਮੇਨਲੈਂਡ ਇੰਡੀਆ ਤੋਂ ਬਹੁਤ ਦੂਰ ਹੋਣ ਕਰਕੇ ਇੱਥੇ ਚੀਜ਼ਾਂ ਜਦੋਂ ਲੈ ਕੇ ਆਉਂਦੇ ਨੇ ਤਾਂ ਸਾਰਾ ਖਰਚਾ ਬਹੁਤ ਚੀਜ਼ਾਂ ਦਾ ਪੈਂਦਾ, ਫਿਰ ਤਾਂ ਕਰਕੇ ਚੀਜ਼ਾਂ ਦੀ ਇੱਥੇ ਮਹਿੰਗਾਈ ਆ। ਠੀਕ ਆ ਸਰ, thank you. क्या नाम है आपका?
ये नाम नाम मेरा याकूब है।
नाम क्या है आपका? ਯਾਕੂਬ। ਠੀਕ ਹੈ ਯਾਕੂਬ ਜੀ। ਆ ਜਿਵੇਂ ਤੁਸੀਂ ਸਾਹਮਣੇ ਸਕਰੀਨ ਤੇ ਮੰਦਿਰ ਦੇਖ ਰਹੇ ਹੋ ਨਾ, ਇਹੋ ਜਿਹੇ ਮੰਦਿਰ ਤੁਹਾਨੂੰ ਸਾਊਥ ਇੰਡੀਆ 'ਚ ਦੇਖਣ ਨੂੰ ਮਿਲਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਸ਼ੁਰੂ ਦੇ ਵਿੱਚ ਦੱਸਿਆ ਸੀ ਵੀ ਇੱਥੇ ਸਭ ਤਰ੍ਹਾਂ ਦੇ ਲੋਕ ਰਹਿੰਦੇ ਨੇ, ਸਾਊਥ ਇੰਡੀਅਨ ਵੀ ਰਹਿੰਦੇ ਨੇ, ਮਤਲਬ ਜਿਹੜੇ ਤਾਮਿਲ ਬੋਲਦੇ ਨੇ, ਤੇਲਗੂ ਬੋਲਦੇ ਨੇ, ਉਹ ਸਾਰੇ ਪੁਰਾਣੇ ਇੱਥੇ ਆ ਕੇ ਵਸੇ ਹੋਏ ਨੇ। ਇਹ ਉਹਨਾਂ ਦੇ ਬਣਾਏ ਹੋਏ ਨੇ ਤੇ ਉਸੇ ਟਾਈਮਾਂ ਦੇ ਬਣਾਏ ਹੋਏ ਨੇ ਜਦੋਂ ਉਹ ਜੇਲ੍ਹਾਂ ਕੱਟਦੇ ਹੁੰਦੇ ਸੀ।
ਇੱਧਰਲੇ ਪਾਸੇ ਢਾਬਾ ਬਣਿਆ ਹੋਇਆ ਜੀ, ਪੰਜਾਬੀ ਢਾਬਾ ਪਿਓਰ ਵੈਜੀਟੇਰੀਅਨ। ਇਸ ਢਾਬੇ ਦੇ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਆ। ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦਾ ਪ੍ਰਬੰਧ ਨਹੀਂ ਹੈ, ਆਪਾਂ ਪ੍ਰਸ਼ਾਦਾ ਪਾਣੀ ਇੱਥੇ ਹੀ ਛਕਾਂਗੇ। ਟਾਈਮ ਦਾ ਕੋਈ ਜ਼ਿਆਦਾ ਹੋਇਆ ਨਹੀਂ, ਸੱਤ ਵੱਜਣ ਵਾਲੇ ਨੇ, ਭੁੱਖ ਪਰ ਲੱਗੀ ਪਈ ਆ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਇੱਥੇ ਇੱਕ ਢਾਬੇ ਤੇ ਆ ਗਏ ਆ। ਇੱਥੇ ਬਾਈ ਚਾਹ ਤਿਆਰ ਕਰੀ ਜਾਂਦੇ ਸੀ, ਮੈਂ ਕਿਹਾ ਚੱਲ ਚਾਹ ਪੀ ਕੇ ਪਾਣੀ ਦੀਆਂ ਬੋਤਲਾਂ ਲੈ ਕੇ, ਜੇ ਰਾਤ ਨੂੰ ਭੁੱਖ ਲੱਗੀ ਤਾਂ ਕੀਨੂ ਖਾ ਲਾਂਗੇ। ਟਾਈਮ ਹਜੇ ਕੁਝ ਜ਼ਿਆਦਾ ਹੋਇਆ ਨਹੀਂ, ਸੱਤ ਵਜੇ ਨਹੀਂ, ਸਵੇਰੇ ਉਹੀ ਆਪਾਂ ਸਿੱਧੇ ਉੱਠ ਖੜਾਂਗੇ। ਇੱਕ ਗੱਲ ਹੋਰ ਆ ਬਈ, ਹੁਣੇ ਮੈਂ ਪ੍ਰਸ਼ਾਦਾ ਵੀ ਛਕ ਕੇ ਆਇਆ ਤਾਂ ਇੱਥੇ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਮਹਿੰਗਾਈ ਹੈਗੀ ਆ। ਉਹਦਾ ਰੀਜ਼ਨ ਇਹ ਆ ਬਈ ਇਹ ਮੇਨਲੈਂਡ ਇੰਡੀਆ ਤੋਂ ਬਹੁਤ ਦੂਰ ਪੈਂਦਾ, ਤਾਂ ਕਰਕੇ। ਜਿਵੇਂ ਨਾਰਮਲ ਹਨਾ, ਜਦੋਂ ਆਪਾਂ ਕਿਸੇ ਪਹਾੜਾਂ 'ਚ ਘੁੰਮਣ ਵੀ ਜਾਂਦੇ ਆ ਤਾਂ ਉੱਥੇ ਜਦੋਂ ਚੜ੍ਹਾਈ ਦੇ ਉੱਤੇ ਕੋਈ ਆਪਾਂ ਚੀਜ਼ ਖਾਣੀ ਆ, ਪੀਣੀ ਆ, ਤਾਂ ਉੱਥੇ ਪਹੁੰਚਣ ਦੀ ਲੇਬਰ ਵੀ ਲੱਗਦੀ ਆ, ਉਹਨਾਂ ਦਾ ਜ਼ੋਰ ਵੀ ਲੱਗਦਾ, ਤਾਂ ਉਹਦਾ ਮਾੜਾ ਜਿਹਾ ਰੇਟ ਵਧਾ ਦਿੰਦੇ ਨੇ। ਹੁਣ ਆਹ ਚਾਹ ਦਾ ਕੱਪ ਆ ਤੇ ਇਹ ਆਪਾਂ ਨੂੰ ਮਿਲ ਰਿਹਾ ਇੱਥੇ ਪੰਦਰਾਂ ਰੁਪਏ ਦਾ। ਇਹੋ ਜਿਹੀਆਂ ਚੀਜ਼ਾਂ ਦੱਸਣ ਨਾਲ ਨਾ ਆਈਡੀਆ ਹੋ ਜਾਂਦਾ ਵੀ ਜਿਹੜੇ ਏਰੀਏ ਦੇ ਵਿੱਚ ਆਪਾਂ ਘੁੰਮ ਰਹੇ ਹਾਂ ਤਾਂ ਇੱਥੇ ਜੇ ਕੋਈ ਬਜਟ ਟਰੈਵਲਰ ਆਉਂਦਾ ਤਾਂ ਉਹਦਾ ਕਿੰਨਾ ਕੁ ਆਪਦਾ ਬਜਟ ਜਾਂ ਕਿਹੜੇ ਹਿਸਾਬ ਨਾਲ ਲੈ ਕੇ ਆਉਂਦਾ ਹਨਾ। ਹੋਟਲਾਂ ਹਾਟਲਾਂ ਦੇ ਰੇਟ ਸਾਰਾ ਕੁਝ ਤੁਹਾਨੂੰ ਕੱਲ੍ਹ ਵਾਲੇ ਵਲੌਗਾਂ ਦੇ ਵਿੱਚ ਦੱਸਾਂਗੇ। ਤੇ ਜਿਹਨੇ ਸਾਡੀ ਅੰਡੇਮਾਨ ਦੀ ਇਹ ਸੀਰੀਜ਼ ਦੇਖ ਲਈ ਤਾਂ ਕੱਲ੍ਹ ਨੂੰ ਜੇ ਉਹ ਸਾਡਾ ਇਹ ਸਾਰੇ ਵਲੌਗ ਦੇਖ ਕੇ ਅੰਡੇਮਾਨ ਘੁੰਮਣਾ ਘੁੰਮਣ ਆਉਂਦਾ ਜਾਂ ਘੁੰਮਣਾ ਚਾਹੁੰਦਾ ਤਾਂ ਉਹਨਾਂ ਨੂੰ ਬਹੁਤ ਸੌਖਾ ਹੋਊਗਾ ਇਹ ਚੀਜ਼ ਦਾ, ਕਿਉਂਕਿ ਬਹੁਤ ਡਿਟੇਲ ਦੇ ਵਿੱਚ ਮੈਂ ਇਨਫੋਰਮੇਸ਼ਨ ਦਊਂਗਾ। ਮੈਂ ਕਾਫੀ ਰਿਸਰਚ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਪੁਖਤਾ ਜਾਣਕਾਰੀ ਜੀ ਕਿਤੇ ਮਿਲ ਨਹੀਂ ਰਹੀ। ਤੇ ਹੁਣ ਮੈਂ ਆਪ ਘੁੰਮੂੰਗਾ, ਕੱਲੀ ਕੱਲੀ ਚੀਜ਼ ਤੁਹਾਡੇ ਯਾਦ ਕਰਾ ਦਾਂਗੇ ਕਿ ਕਿਹੜੇ ਸ਼ਹਿਰ ਦੇ ਵਿੱਚ ਬੈਠੇ ਆ ਤੇ ਕਿਹੜੇ ਸ਼ਹਿਰ ਚੋਂ ਕਿਹੜੀ ਕਿਸ਼ਤੀ ਲੈ ਕੇ ਕਿੱਥੇ ਜਾਣਾ। ਜੇ ਤੁਸੀਂ ਆਪਣੇ ਇਹ ਵਲੌਗ ਕੋਈ ਬਾਹਲੇ ਨਹੀਂ ਹੋਣਗੇ, ਦਸ ਕੁ ਵਲੌਗ ਮੈਕਸੀਮਮ ਹੋ ਸਕਦੇ ਨੇ, ਉਸ ਤੋਂ ਬਾਅਦ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਅੰਡੇਮਾਨ ਦੀ ਆਈਟਨਰੀ ਯਾਦ ਹੋ ਜਾਣੀ ਆ ਵੀ ਕਿੱਥੇ ਤੁਸੀਂ ਕਿਵੇਂ ਘੁੰਮਣਾ। ਗੁਰੂ ਘਰ ਦੇ ਕਮਰੇ ਦੇ ਵਿੱਚ ਆ ਕੇ ਆਪਾਂ ਬਹਿ ਗਏ ਆ ਜੀ। ਸਾਰੇ ਬਾਜ਼ਾਰ ਦਾ ਲਗਭਗ ਆਪਾਂ ਇੱਕ ਗੇੜਾ ਕੱਢ ਲਿਆ। ਇਹੀ ਮੇਨ ਬਾਜ਼ਾਰ ਸੀ ਜਿੱਥੇ ਆਪਾਂ ਘੁੰਮ ਰਹੇ ਸੀ। ਮੇਨ ਕੰਮ ਸੀ ਆਪਣਾ ਸਕੂਟਰੀ ਵਾਲਾ। ਤੜਕੇ ਸਾਢੇ ਅੱਠ ਵਜੇ ਆਪਾਂ ਸਕੂਟਰੀ ਚੱਕ ਲਾਂਗੇ, ਉਦੋਂ ਬਾਅਦ ਪੋਰਟ ਬਲੇਅਰ ਦਾ ਗੇੜਾ ਕੱਢਾਂਗੇ। ਚੱਪੇ ਚੱਪੇ ਤੇ ਪੋਰਟ ਬਲੇਅਰ ਦੇ ਇਤਿਹਾਸ ਜੁੜਿਆ ਹੋਇਆ, ਆਪਣੇ ਪੁਰਖਿਆਂ ਨੇ ਜਿਨ੍ਹਾਂ ਨੇ ਇੱਥੇ ਜੇਲ੍ਹਾਂ ਕੱਟੀਆਂ ਨੇ। ਬਹੁਤ ਵੱਡਾ ਲੰਬਾ ਚੌੜਾ ਇਤਿਹਾਸ ਆ ਤੇ ਬਹੁਤ ਬਰੀਕੀ ਨਾਲ ਸਮਝਣ ਵਾਲਾ ਇਤਿਹਾਸ ਆ, ਹਰੇਕ ਨੂੰ ਛੇਤੀ ਸਮਝ ਨਹੀਂ ਆਉਂਦੀ। ਇੰਨਾ ਪਤਾ ਵੀ ਅੰਡੇਮਾਨ ਆਪਣੇ ਇੰਡੀਆ ਦਾ ਹਿੱਸਾ, ਇੱਥੇ ਕਾਲੇ ਪਾਣੀ ਦੇ ਲੋਕ ਜੇਲ੍ਹ ਕੱਟਣ ਆਉਂਦੇ ਸੀ, ਪਰ ਕਿਸੇ ਟਾਈਮ ਇਹਨੂੰ ਅੰਗਰੇਜ਼ਾਂ ਨੇ ਵੀ ਰੂਲ ਕੀਤਾ, ਅੰਗਰੇਜ਼ਾਂ ਤੋਂ ਬਾਅਦ ਜਾਪਾਨੀਆਂ ਨੇ ਵੀ ਇੱਥੇ ਰੂਲ ਕੀਤਾ ਹੈ ਨਾ। ਵੀਰ ਸਾਵਰਕਰ ਜਿਹੜਾ ਏਅਰਪੋਰਟ ਜਿਹਦੇ ਨਾਂ 'ਤੇ ਬਣਿਆ ਹੋਇਆ, ਉਹ ਬੰਦਾ ਕੌਣ ਸੀ? ਸੁਭਾਸ਼ ਚੰਦਰ ਬੋਸ ਵੀ ਇੱਥੇ, ਉਹਨਾਂ ਨਾਲ ਬਹੁਤ ਤਗੜੀ ਹਿਸਟਰੀ ਜੁੜਦੀ ਆ। ਪੂਰੇ ਇੰਡੀਆ ਨਾਲੋਂ ਸਾਰਿਆਂ ਤੋਂ ਪਹਿਲਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਅੰਡੇਮਾਨ ਆਜ਼ਾਦ ਹੋਇਆ ਸੀ। ਸਾਰਾ ਕੁਝ ਤੁਹਾਨੂੰ ਆਉਣ ਵਾਲੇ ਵਲੌਗਾਂ ਦੇ ਵਿੱਚ ਦੱਸਾਂਗੇ, ਦੇਖਣ ਨੂੰ ਮਿਲੂਗਾ ਬਹੁਤ ਨਵੀਆਂ ਨਵੀਆਂ ਚੀਜ਼ਾਂ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਲਾਈਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।